ਲੋਕ ਗੀਤਾਂ ਦੇ ਚਹੇਤਿਆਂ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਅਸੀਂ ਦੋਵੇਂ ਭੈਣਾਂ ਇਸ ਚੈਨਲ ਤੇ ਹਾਜ਼ਰ ਹੋਏ ਹਾਂ, ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ, ਸੋਹਣਿਆ ਹਰੀਆਂ ਚੰਬੇ ਦੀਆਂ ਡਾਲੀਆਂ, ਸੁਣ ਪਿਆਰਿਆ ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਚੰਬਾ ਕੌਣ ਚੁਗੇਗਾ, ਹਾਏ ਨੀ ਚੰਬਾ ਕੌਣ ਚੁਗੇਗਾ, ਸੋਹਣੀਏ ਕੌਣ ਚੁਗੇ ਚੰਬੇ ਡਾਲੀਆਂ ਨੀ ਸੋਹਣੀਏ, ਕੌਣ ਚੁਗੇ ਚੰਬੇ ਡਾਲੀਆਂ। ਹਾਏ ਵੇ ਚੰਬਾ ਮੈਂ ਚੁਗਾਂਗੀ, ਹਾਏ ਵੇ ਚੰਬਾ ਮੈਂ ਚੁਗਾਂਗੀ, ਸੋਹਣਿਆ ਕਲੀਆਂ ਚੁਗਣ ਤੇਰੀਆਂ ਸਾਲੀਆਂ, ਸੁਣ ਪਿਆਰਿਆ ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਵੇ ਮਹਿਲੀਂ ਕੌਣ ਬਹੇਗਾ, ਹਾਏ ਵੇ ਮਹਿਲੀਂ ਕੌਣ ਬਹੇਗਾ, ਸੋਹਣਿਆ ਕੌਣ ਬਹੇਗਾ ਏਨੀ ਵਾਰੀਆਂ ਵੇ ਸੋਹਣਿਆ, ਕੌਣ ਬਹੇਗਾ ਏਨੀ ਵਾਰੀਆਂ। ਹਾਏ ਵੇ ਮਹਿਲੀਂ ਮੈਂ ਬਹਾਂਗੀ, ਹਾਏ ਵੇ ਮਹਿਲੀਂ ਮੈਂ ਬਹਾਂਗੀ, ਸੋਹਣਿਆ ਵਾਰੀ ਵਾਰੀ ਵੇ ਤੇਰੀਆਂ ਸਾਲੀਆਂ, ਸੁਣ ਪਿਆਰਿਆ ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਵੇ ਪੌੜੀ ਹੌਲੀ ਚੜ੍ਹਿਓ, ਹਾਏ ਵੇ ਪੌੜੀ ਹੌਲੀ ਚੜ੍ਹਿਓ, ਸੋਹਣਿਆ ਅੱਗੇ ਦਰਾਣੀਆਂ ਜਠਾਣੀਆਂ ਵੇ ਸੋਹਣਿਆ, ਅੱਗੇ ਦਰਾਣੀਆਂ ਜਠਾਣੀਆਂ। ਹਾਏ ਨੀ ਤੈਨੂੰ ਕੀਹਦਾ ਡਰ ਐ, ਹਾਏ ਨੀ ਤੈਨੂੰ ਕੀਹਦਾ ਡਰ ਐ ਸੋਹਣੀਏ, ਉਹ ਵੀ ਤਾਂ ਖਸਮਾਂ ਵਾਲੀਆਂ। ਸੁਣ ਪਿਆਰੀਏ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਵੇ ਪੈਰ ਹੌਲੀ ਧਰਿਓ, ਹਾਏ ਵੇ ਪੈਰ ਹੌਲੀ ਧਰਿਓ ਸੋਹਣਿਆ, ਅੱਗੇ ਨਣਾਨਾਂ ਵੇ ਕੁਆਰੀਆਂ। ਸੁਣ ਸੋਹਣਿਆ, ਅੱਗੇ ਨਣਾਨਾਂ ਵੇ ਕੁਆਰੀਆਂ। ਹਾਏ ਨੀ ਤੈਨੂੰ ਕੀਹਦਾ ਡਰ ਐ, ਹਾਏ ਨੀ ਤੈਨੂੰ ਕੀਹਦਾ ਡਰ ਐ ਸੋਹਣੀਏ, ਉਹ ਤਾਂ ਨੇ ਬਾਲ ਨਿਆਣੀਆਂ। ਸੁਣ ਪਿਆਰੀਏ, ਹਰੀਆਂ ਚੰਬੇ ਦੀਆਂ ਡਾਲੀਆਂ। ਸੁਣ ਪਿਆਰੀਏ, ਹਰੀਆਂ ਚੰਬੇ ਦੀਆਂ ਡਾਲੀਆਂ।
ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਲੋਕ ਗੀਤ? ਤੇ ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਸੋਹਣੇ ਤਰੀਕੇ ਦੇ ਨਾਲ ਇਹ ਲੋਕ ਗੀਤ ਗਾਇਆ ਜਾਵੇ। ਪਹਿਲਾਂ ਇੱਕ ਦੋ ਵਾਰ ਸਾਡੇ ਤੋਂ ਸਹੀ ਨਹੀਂ ਗਾਇਆ ਗਿਆ ਤੇ ਅਸੀਂ ਦੁਬਾਰਾ ਫੇਰ ਕੋਸ਼ਿਸ਼ ਕੀਤੀ ਕਿ ਸਹੀ ਤਰੀਕੇ ਨਾਲ ਇਹ ਗੀਤ ਨੂੰ ਨੇਪਰੇ ਚੜ੍ਹਾਈਏ ਤੇ ਤੁਹਾਡੇ ਤੱਕ ਅੱਪੜਦਾ ਕਰੀਏ। ਅਸੀਂ ਪੂਰੀ ਕੋਸ਼ਿਸ਼ ਕੀਤੀ ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਬੂਰ ਪਾਉਂਗੇ।
ਜੇਕਰ ਤੁਹਾਨੂੰ ਇਸ ਗੀਤ 'ਚ ਕੋਈ ਉਤਰਾਅ ਚੜ੍ਹਾਅ ਲੱਗਿਆ, ਕੁਝ ਵੀ ਤੁਹਾਨੂੰ ਮਹਿਸੂਸ ਹੋਇਆ, ਤਾਂ ਸਾਨੂੰ ਪਲੀਜ਼ ਕਮੈਂਟ ਬਾਕਸ 'ਚ ਜ਼ਰੂਰ ਦੱਸ ਦਿਓ, ਕਿਉਂਕਿ ਅੱਗੇ ਤੋਂ ਅਸੀਂ ਇਹ ਚੀਜ਼ਾਂ ਦੁਬਾਰਾ ਰਿਪੀਟ ਨਾ ਕਰੀਏ।
ਹਾਂ, ਜਿਹੜੀਆਂ ਗਲਤੀਆਂ ਨੇ ਅਸੀਂ ਉਹਨਾਂ ਤੋਂ ਕੁਝ ਸਿੱਖੀਏ। ਜੇਕਰ ਤੁਹਾਨੂੰ ਕਿਤੇ ਵੀ ਸਾਡੀਆਂ ਉਣਤਾਈਆਂ ਮਹਿਸੂਸ ਹੋਈਆਂ ਤਾਂ ਤੁਸੀਂ ਤੁਹਾਡੀਆਂ ਉਣਤਾਈਆਂ, ਤੁਹਾਡੇ ਜਿਹੜੇ ਸੁਝਾਅ ਨੇ ਸਾਡੇ ਸਿਰ ਮੱਥੇ ਹੋਣਗੇ ਤੇ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਉਹਨਾਂ ਉਣਤਾਈਆਂ ਨੂੰ ਦੂਰ ਕਰਕੇ ਹੀ ਵਧੀਆ ਤੋਂ ਵਧੀਆ ਅਸੀਂ ਪੇਸ਼ਕਾਰੀ ਕਰਨ ਦੀ ਕੋਸ਼ਿਸ਼ ਕਰਾਂਗੀਆਂ। ਤੇ ਤੁਹਾਡਾ ਲਗੇ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣ ਕਰਕੇ ਤੇ ਸਾਡਾ ਹੌਸਲਾ ਵਧਾਉਣ ਕਰਕੇ ਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।